Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਤੋਂ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਮੰਡਲ ਸੁਸਾਇਟੀ ਦਾ ਬਾਰ੍ਹਵਾਂ ਵਿਸ਼ਾਲ ਲੰਗਰ ਭੰਡਾਰਾ ਇੱਕ ਮਹੀਨਾ ਲਗਾਤਾਰ ਚੱਲੇਗਾ। ਇਸ ਨੂੰ ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ ਭਾਜਪਾ ਹਰਜੀਤ ਸਿੰਘ ਸੰਧੂ ਨੇ ਹਰੀ ਝੰਡੀ ਦਿਖਾ ਕੇ ਲੰਗਰ ਭੰਡਾਰੇ ਦਾ ਸਮਾਨ ਅਤੇ ਮਠਿਆਈਆਂ ਸਮੇਤ ਟਰੱਕ ਨੂੰ ਰਵਾਨਾ ਕੀਤਾ ਗਿਆ ਆਪਣੇ ਸਾਥੀਆਂ ਨਾਲ। ਇਸ ਮੌਕੇ ਵਿਸ਼ਾਲ ਮੈਨੇਜਰ ਰਾਣਾ ਰਣਜੀਤ ਸਿੰਘ, ਹਰਪ੍ਰੀਤ ਸਿੰਘ ਜ਼ਿੰਦਾਬਾਦ ਅਤੇ ਪਵਨ ਕੁਠਾਰਾ ਆਦਿ ਹਾਜ਼ਰ ਸਨ। ਇਸ ਮੌਕੇ ਤੇ ਸ਼ਰਧਾਲੂਆਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਵੱਲੋਂ ਅਤੇ ਸੁਸਾਇਟੀ ਵੱਲੋਂ ਬਾਰ੍ਹਵੀਂ ਅਮਰਨਾਥ ਯਾਤਰਾ ਦੌਰਾਨ ਸ਼ਰਧਾਲੂਆਂ ਲਈ ਇੱਕ ਮਹੀਨਾ ਲਗਾਤਾਰ ਸੰਗਤਾਂ ਲਈ ਲੰਗਰ ਭੰਡਾਰਾ ਅਤੇ ਆਰਾਮ ਕਰਨ ਲਈ ਬਹੁਤ ਹੀ ਸੁੰਦਰ ਪੰਡਾਲ ਲਗਾਏ ਜਾਣਗੇ ਅਤੇ ਦਿਨ ਰਾਤ ਲੰਗਰ ਦੀ ਸੇਵਾ ਜਾਰੀ ਰਹੇਗੀ ਅਤੇ ਰਾਹ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਓਮ ਸ਼੍ਰੀ ਮਹਾਦੇਵ ਨੀਲਕੰਠ ਸੁਸਾਇਟੀ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਤਰਨ ਤਾਰਨ ਤੋਂ ਅਮਰਨਾਥ ਯਾਤਰਾ ਦੇ ਵਿੱਚ ਉੱਥੇ ਲੰਗਰ ਭੰਡਾਰੇ ਜਿਹੜੇ ਉਹ ਭੇਜਣ ਵਾਸਤੇ ਅੱਜ ਜ਼ਿਲ੍ਹਾ ਤਰਨਤਾਰਨ ਸਮੁੱਚੀ ਸੁਸਾਇਟੀ ਨੇ ਜਿਹੜਾ ਉਪਰਾਲਾ ਕੀਤਾ। ਮੈਂ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਇਸ ਸੁਸਾਇਟੀ ਤੇ, ਇਸ ਜ਼ਿਲ੍ਹਾ ਵਾਸੀਆਂ ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਜਿਹੜੇ ਵੀ ਸੇਵਾ ਕਾਰਜਾਂ ਵਾਲੇ ਕੰਮ ਨੇ ਉਹਨਾਂ ਨਾਲੋਂ ਪਹਿਲ ਕਦਮੀ ਕਰਕੇ ਇਹਨਾਂ ਤੇ ਜਿਹੜਾ ਉਹ ਆਸ਼ੀਰਵਾਦ ਬਣਾਈ ਰੱਖਣ। ਅੱਜ ਉਚੇਚੇ ਤੌਰ ਤੇ ਫਿਰ ਮੈਂ ਸਮੁੱਚੀ ਟੀਮ ਦਾ, ਜਿਹੜੀ ਮੇਰੀ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਆਗੂ ਸਾਹਿਬਾਨ ਮੇਰੇ ਨਾਲ ਆਏ ਨੇ, ਸਮੁੱਚੀ ਸੁਸਾਇਟੀ ਦਾ, ਸੁਸਾਇਟੀ ਦੇ ਪ੍ਰਧਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੂੰ ਇੱਥੇ ਦਾਸ ਨੇ ਬੁਲਾ ਕੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਦਾ ਕਿ ਮੈਨੂੰ ਇਹ ਜਿਹੜਾ ਲੰਗਰ ਭੰਡਾਰੇ ਦੀ ਜਿਹੜੀ ਰਸਦ ਹੈ ਸ੍ਰੀ ਅਮਰਨਾਥ ਯਾਤਰਾ ਨੂੰ ਰਵਾਨਾ ਕਰਨ ਦਾ ਮੌਕਾ ਮਿਲਿਆ।
ਜੈ ਸ਼ੰਕਰ ਜੀ ਦੀ। ਇਹ ਸਾਡਾ ਸ਼੍ਰੀ ਓਮ ਓਮ ਸ਼੍ਰੀ ਨੀਲਕੰਠ ਮਹਾਦੇਵਾ ਸੇਵਾ ਮੰਡਲ ਸੁਸਾਇਟੀ ਵੱਲੋਂ ਬਾਰ੍ਹਵਾਂ ਭੰਡਾਰਾ ਜੇ ਐਂਡ ਕੇ ਸਾਂਬੇ ਵਿੱਚ ਧਿਆਨੀ ਵਿੱਚ ਲਗਾਇਆ ਜਾ ਰਿਹਾ ਹੈ। ਹਰ ਸਾਲ ਅਸੀਂ ਇੱਥੋਂ ਟਰੱਕ ਦੀਆਂ ਰਸਦ ਰਵਾਨਾ ਲੈ ਕੇ ਜਾਂਦੇ ਹਾਂ ਜੀ ਉੱਥੇ। ਉੱਥੇ ਸਾਡੇ ਕੋਲ ਰਹਿਣ ਸੌਣ ਦਾ ਅਤੇ ਖਾਣ ਪੀਣ ਦਾ ਸਭ ਤਰ੍ਹਾਂ ਦਾ ਪ੍ਰਬੰਧ ਹੁੰਦਾ ਹੈ ਯਾਤਰੀਆਂ ਦੇ ਲਈ। ਉਸ ਭੰਡਾਰੇ 'ਚ ਕੋਈ ਵੀ ਆ ਕੇ ਪ੍ਰਸ਼ਾਦ ਛਕ ਸਕਦਾ ਹੈ, ਲੈ ਕੇ ਜਾ ਸਕਦਾ ਹੈ। ਸਾਡੇ ਵੱਲੋਂ ਹਰ ਚੀਜ਼ ਦੀ ਮੁਮਕਿਨ ਕੋਸ਼ਿਸ਼ ਕੀਤੀ ਗਈ ਹੁੰਦੀ ਹੈ ਕਿ ਹਰ ਇੱਕ ਚੀਜ਼ ਉਹਨਾਂ ਨੂੰ ਮੁ ਤਰੀਕੇ ਪ੍ਰੋਵਾਈਡ ਕੀਤੀ ਜਾਵੇ। ਸੰਦੇਸ਼ ਸਾਡਾ ਇਹੋ ਹੈ ਜੀ, ਤੁਸੀਂ ਵੱਧ ਫੁੱਲ ਕੇ ਯਾਤਰਾ ਦੇ ਵਿੱਚ ਆਓ, ਠੀਕ ਹੈ। ਯਾਤਰਾ ਦੇ ਵਿੱਚ ਆਉਣ ਦੇ ਨਾਲ ਸਾਡਾ ਵੀ ਉਤਸ਼ਾਹ ਵੱਧਦਾ ਹੈ। ਜਦੋਂ ਸਾਡੇ ਕੋਲ ਯਾਤਰੂ ਜ਼ਿਆਦਾ ਆਉਂਦੇ ਨੇ ਭੰਡਾਰੇ ਦੇ ਲਈ, ਸਾਡਾ ਵੀ ਉਤਸ਼ਾਹ ਵੱਧਦਾ। ਅਸੀਂ ਉਹ ਹਰ ਸਾਲ ਉਹ ਤੋਂ ਡਬਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੋਰ ਵਧੀਆ ਚੀਜ਼ ਕਰਕੇ ਕਰਿਆ ਜਾਏ।
ਬਹੁਤ ਹੀ ਵਧੀਆ ਉਪਰਾਲਾ ਹੈ ਜਿਹੜਾ ਇਸ ਵਾਰ ਬਾਰ੍ਹਵਾਂ ਲੰਗਰ ਹੈ, ਜਿਹੜਾ ਲੰਗਰ ਭੰਡਾਰਾ ਉਹ ਜੰਮੂ ਕਸ਼ਮੀਰ ਦੀ ਧਰਤੀ ਸਾਂਬੇ ਜਿਹੜਾ ਅਮਰਨਾਥ ਲੰਗਰ ਲੱਗਦਾ ਜੀ, ਤਰਨ ਤਾਰਨ ਤੋਂ ਬਾਰ੍ਹਵਾਂ ਲੰਗਰ ਜਾ ਰਿਹਾ। ਓਮ ਸ਼੍ਰੀ ਨੀਲਕੰਠ ਸੇਵਾ ਸੁਸਾਇਟੀ ਹੈ ਜਿਹੜੀ, ਬਹੁਤ ਵਧੀਆ ਉਪਰਾਲਾ ਕਰਦੇ ਜੀ। ਰੁਪਈਆ ਰੁਪਈਆ ਇਕੱਠਾ ਕਰਕੇ ਬਹੁਤ ਹੀ ਜ਼ਿਆਦਾ ਸੇਵਾ ਭਾਵਨਾ ਵਾਲਾ ਕੰਮ ਕਰਦੇ ਔਰ ਹਰ ਤਰ੍ਹਾਂ ਦਾ ਉੱਥੇ ਪ੍ਰਬੰਧ ਹੈ, ਰਹਿਣ ਦਾ, ਖਾਣ ਦਾ, ਪੀਣ ਦਾ, ਠਹਿਰਨ ਦਾ ਸਾਰਾ ਸਿਸਟਮ ਉੱਥੇ ਹੈਗਾ ਜੀ। ਔਰ ਮੈਂ ਬਹੁਤ ਹੀ ਭਾਗਾਂ ਵਾਲਾ ਸਮਝਦਾ ਸਾਡੇ ਪ੍ਰਧਾਨ ਸਾਹਿਬ ਅਤੇ ਸਾਨੂੰ ਬਹੁਤ ਵਧੀਆ ਮਤਲਬ ਮੌਕਾ ਮਿਲਿਆ ਜੀ ਇੱਥੇ ਆ ਕੇ ਇਹ ਟਰੱਕ ਰਵਾਨਾ ਕਰਨ ਦਾ। ਔਰ ਮੈਂ ਭੋਲੇਨਾਥ ਜੀ ਦੇ ਅੱਗੇ ਇਹੀ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਜੀ ਕਿ ਇਹਨਾਂ ਦਾ ਜਿਹੜਾ ਭੰਡਾਰਾ ਉਹ ਸਫਲਤਾਪੂਰਵਕ ਲਗਾ।
ਚਾਹੁੰਦੇ।
ਸੰਗ ਸੰਗਤਾਂ ਨੂੰ ਸੰਦੇਸ਼ ਇਹੋ ਹੀ ਹੈ ਜੀ, ਬਹੁਤ ਵਧੀਆ ਤਰੀਕੇ ਦੇ ਨਾਲ ਬਹੁਤ ਹੀ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ, ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜੇ ਉੱਥੇ ਉਪਰਾਲੇ ਕੀਤੇ ਗਏ ਆ ਜੇ ਐਂਡ ਕੇ ਦੇ ਵਿੱਚ, ਪਹਿਲੋਂ ਵੀ ਤੁਸੀਂ ਵੇਖ ਸਕਦੇ ਸੀ ਜਿਹੜੇ ਜਿਸ ਤਰ੍ਹਾਂ ਕੀ ਸਿਸਟਮ ਹੁੰਦਾ ਸੀਗਾ ਜੋ ਦੂਜੀਆਂ ਸਰਕਾਰਾਂ ਹੁੰਦੀਆਂ ਸੀਗੀਆਂ ਅਤੇ ਅੱਤਵਾਦੀ ਹਮਲੇ ਅਤੇ ਤੁਸੀਂ ਸਮਝਦੇ ਹੋ, ਸਮਝਦਾਰ ਹੋ, ਅਤੇ ਜਦੋਂ ਤੋਂ ਪਿਛਲੇ ਦਸ ਸਾਲ ਤੋਂ ਨਰਿੰਦਰ ਮੋਦੀ ਜੀ ਦੀ ਸਰਕਾਰ ਆਈ ਹੈ ਜੀ ਅਤੇ ਬਹੁਤ ਵਧੀਆ ਜਿਹੜੀ ਯਾਤਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਇਹ ਪ੍ਰਭੂ ਇੱਛਾ ਤੱਕ ਜੀ, ਭੋਲੇਨਾਥ ਜੀ ਇੱਛਾ ਤੱਕ ਚੱਲਣਾ ਜੀ, ਕੱਲ੍ਹ ਤੋਂ ਸ਼ੁਰੂ ਹੋ ਜਾਣਾ ਅਤੇ ਭੋਲੇਨਾਥ ਜੀ ਦੀ ਇੱਛਾ ਤੱਕ ਚੱਲਣਾ ਜੀ।